ਇਕ ਸਰਵਿਸ ਬਿਤੇ ਦੀ 3 ਅਕਤੂਬਰ ਨੂੰ 파ਰਗੋ ਕੈਂਪ ਦੇ ਵਿੱਚ ਵਿਜੇ ਜੈਨਰਲਸ ਦੀ ਦੁਕਾਨ ਤੇ ਸਵੇਰੇ 10 ਵਜੇ ਰੋਬਰੀ ਦਾ ਇਨਸੀਡੈਂਟ ਰਿਪੋਰਟ ਕੀਤਾ ਗਿਆ ਸੀ ਉਸ ਇਨਸੀਡੈਂਟ ਦੇ ਸੰਬੰਧ ਵਿੱਚ ਥਾੜਾ 파ਰਗੋ ਕੈਂਪ ਵੱਲੋਂ 167 ਨੰਬਰ ਐਫ ਆਈ ਆਰ ਦਰਜ ਕਰਕੇ ਤੁਰੰਤ ਹੀ ਇਸਤੀ ਤਫਤੀਸ਼ ਦੇ ਲਈ ਡਿਸਟ੍ਰਿਕਟ ਪੁਲਿਸ ਵੱਲੋਂ ਐਡੀ ਸੀ ਪੀ 2 ਅਤੇ ਕ੍ਰਾਈਮ ਬ੍ਰਾਂਚ ਦੀ ਟੀਮਸ ਦੀ ਇੱਕ ਇੱਕ ਸਪੈਸ਼ਲ ਟੀਮ ਬਣਾ ਕੇ ਇਸ ਤੇ ਰੇਡ ਕਰਾਇਆ ਗਿਆ। ਸੋ ਇਹਦੇ ਵਿੱਚ ਅੱਗੇ ਕਰਦੇ ਹੀ ਅਸੀਂ ਤਿੰਨ ਅਕਿਊਜ਼ਡ ਆਇਡੈਂਟੀਫਾਈ ਕੀਤੇ ਸੀ ਜਿਨ੍ਹਾਂ ਦੇ ਨਾਮ ਕਰਨ, ਕੁਸ਼ਲ ਅਤੇ ਗਗਨ ਹਨ। ਸੋ ਇਹਨਾਂ ਦੇ ਪਿੱਛੇ ਟੈਕਨੀਕਲ ਅਤੇ ਹਿਊਮਨ ਇੰਟਰਲ ਕੰਮ ਕਰਦੇ ਹੋਏ ਅੱਜ ਇਹਨਾਂ ਨੂੰ ਅਜਮੇਰ ਜ਼ਿਲ੍ਹਾ ਰਾਜਸਥਾਨ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਤੇ ਇਹਨਾਂ ਨੂੰ ਥੋੜੀ ਦੇਰ ਦੇ ਵਿੱਚ ਹੀ ਅਸੀਂ ਅੱਗੇ ਇਹਨਾਂ ਤੇ ਵਧਦੀ ਕਾਰਵਾਈ ਕਰਾਂਗੇ। ਇਹਨਾਂ ਤਿੰਨਾਂ ਮੁੰਡਿਆਂ ਦਾ ਪਿਛਲਾ ਪ੍ਰੀਵਿਅਸ ਕ੍ਰਿਮੀਨਲ ਰਿਕਾਰਡ ਵੀ ਹੈ ਜਿਸ ਦੇ ਵਿੱਚ ਇਹਨਾਂ ਵੱਲੋਂ ਲੜਾਈ ਝਗੜੇ ਦੇ ਮਾਮਲੇ ਦਰਜ ਨੇ ਰਿਕਵਰੀ ਕਿੰਨੀ ਹੋਈ ਮੈਮ ਇਹਨਾਂ ਤਿੰਨਾਂ ਦੋਸ਼ੀਆਂ ਤੋਂ ਜੋ ਰਿਕਵਰੀ ਹੈ ਉਹ ਅਜੇ ਕਰਾਈ ਜਾ ਰਹੀ ਹੈ ਤੇ ਰਿਕਵਰੀ ਜਿੰਨੀ ਵੀ ਪੂਰੀ ਹੁੰਦੀ ਹੈ ਸੇ ਤੁਹਾਨੂੰ ਕੋਈ ਹਾਲ ਫਿਲਹਾਲ ਕਿੰਨੀ ਹੋਈ ਅਜੇ ਰਿਕਵਰੀ ਨਾ ਤੋਂ ਕਰਾਈ ਜਾ ਰਹੀ ਹੈ ਜੈਸੇ ਇਹਨਾਂ ਦੀ ਗ੍ਰਿਫਤਾਰੀ ਪਾਈ ਹੈ ਤੇ ਇਹਨਾਂ ਨੂੰ ਲੈ ਕੇ ਆਏ ਜਿਹੜੀ ਜਲੰਧਰ ਪਹੁੰਚ ਰਹੇ ਹੈ ਵੈਪਨ ਸੀ ਹੋਏ ਕਿ ਕਿਹਨੇ ਹੋਏ ਇਸ ਦੇ ਵਿੱਚ ਜੋ ਮੌਕੇ ਤੇ ਵੈਪਨ ਯੂਜ਼ ਕੀਤਾ ਗਿਆ ਸੀਗਾ ਉਸ ਵੈਪਨ ਦੀ ਅਜੇ ਅਸੀਂ ਇਹਨਾਂ ਨੇ ਦੱਸਿਆ ਹੈ ਕਿ ਕਿਸ ਦੇ ਕੋਲ ਦੇ ਕੇ ਰਾਇ ਸੀ ਉਹ ਵੀ ਉਸ ਤੇ ਕਿਸੇ ਕੰਮ ਕਰ ਰਿਹਾ ਕਿਉਂਕਿ ਇਸ ਕੇਸ ਨੂੰ ਲੈ ਕੇ ਸ਼ਹਿਰ ਦੇ ਵਿੱਚ ਇੱਕ ਬਹੁਤ ਮਾਹੌਲ ਇਸ ਤਰ੍ਹਾਂ ਦਾ ਬਣ ਰਿਹਾ ਸੀ ਕਿ ਜਿਵੇਂ ਸ਼ਾਇਦ ਬਿਜ਼ਨਸਮੈਨ ਕਮਿਊਨਿਟੀ ਤੇ ਲੋਕਲ ਲੋਕਲ ਲੋਕਾਂ ਦੇ ਵਿੱਚ ਸਗਾ ਕਿ ਇਹ ਸ਼ਾਇਦ ਅਸੀਂ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ ਇਸ ਲਈ ਇਹਦੇ ਵਿੱਚ ਜਿਹੜੀ ਹੈ ਫਰਸਟ ਸਾਡੀ ਬ੍ਰੇਕਥਰੂ ਹੋਈ ਹੈ ਉਹ ਮੈਂ ਤੁਹਾਡੇ ਰਾਹੀਂ ਸਾਰਿਆਂ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਜਦ ਇਹ ਵਾਰਦਾਤ ਹੋਈ ਉਸ ਤੋਂ ਬਾਅਦ ਹੀ ਸਾਡੀ ਟੀਮਾਂ ਨੇ ਬੜੀ ਸੰਜੀਦਗੀ ਨਾਲ ਤੇ ਇੱਕਦਮ ਟੈਕਨੀਕਲ ਐਵੀਡੈਂਸ ਨੂੰ ਨਾ ਲੈਂਦੇ ਹੋਏ ਜਿਵੇਂ ਹੀ ਸਾਡੇ ਦੋਸ਼ੀਆਂ ਬਾਰੇ ਸਾਨੂੰ ਪਤਾ ਲੱਗਾ ਉਸ ਤੋਂ ਅੱਗੇ ਕੰਮ ਕਰਦੇ ਹੋਏ ਤੇ ਅਸੀਂ ਬਾਹਰ ਜੁਲੇ ਤੋਂ ਰਾਜਸਥਾਨ ਸਟੇਟ ਦੇ ਵਿੱਚੋਂ ਅਜਮੇਰ ਜ਼ਿਲ੍ਹੇ ਤੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਕੇ ਆ ਰਹੇ ਹਾਂ ਤੇ ਅੱਗੇ ਇਹਨਾਂ ਦੀ ਹੋਰ ਕਿਸੇ ਕ੍ਰਾਈਮ ਦੇ ਵਿੱਚ ਇਨਵੋਲਵਮੈਂਟ ਜਾ ਜੋ ਅਗੇ ਰਿਕਵਰੀ ਤੇ ਇੱਥੇ ਇਹਨਾਂ ਨੂੰ ਕਿਸੇ ਨੇ ਠਹਿਰ ਦਿੱਤੀ ਹੋਏ ਜਾਂ ਅਜਮੇਰ ਵਿੱਚ ਕਿਸੇ ਨੇ ਠਹਿਰ ਦਿੱਤੀ ਹੋਏ ਉਸ ਤੇ ਉੱਪਰ ਸਾਡੀ ਤਫਤੀਸ਼ ਅਜੇ ਚੱਲ ਰਹੀ ਹੈ ਅਜਮੇਰ ਪਹੁੰਚੇ ਕਿਦਾਂ ਜੀ ਪਹੁੰਚੇ ਕਿਦਾਂ ਕਿੱਥੇ ਰਹੇ ਹੈਗੇ ਤੋਂ ਅਜੇ ਦੋਸ਼ੀ ਸਾਡੇ ਕੋਲ ਪਹੁੰਚ ਰਹੇ ਆ ਅਸੀਂ ਉਹਨਾਂ ਦੇ ਨਾਲ ਪੁੱਛਗਿੱਛ ਕਰਕੇ ਜਿਵੇਂ ਵੀ ਹੋਰ ਜਾਣ ਸਾਡੇ ਕੋਲ ਆਏਗੀ ਤੁਹਾਡੇ ਨਾਲ ਸੇਅਰ ਕਰਾਂਗੇ ਮੈਂ ਦੁਬਾਰਾ ਤੁਹਾਨੂੰ ਇਹ ਚੀਜ਼ ਦੱਸ ਰਹੀ ਹਾਂ ਕਿ ਕਿਉਂਕਿ ਇਸ ਮਸਲੇ ਨੂੰ ਲੈ ਕੇ ਭਾਰਗੋ ਕੈਂਪ ਏਰੀਆ ਵਿੱਚ ਤੇ ਬਾਕੀ ਜ਼ਿਲ੍ਹੇ ਦੇ ਵਿੱਚ ਵੀ ਇੱਕ ਮਾਹੌਲ ਇਸ ਤਰ੍ਹਾਂ ਦਾ ਬਣ ਰਿਹਾ ਸੀ ਕਿ ਜਿਵੇਂ ਸ਼ਾਇਦ ਇਹ ਬੜੀ ਸੇਫਟੀ ਐਂਡ ਸਿਕਿਉਰਿਟੀ ਵਾਲੀ ਸਿਚੁਏਸ਼ਨ ਨਹੀਂ ਹੈ ਇਸ ਲਈ ਜੋ ਸਾਡੀ ਫਸਟ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਇੱਕਦਮ ਜੋ ਅਸੀਂ ਫਸਟ ਕਾਰਵਾਈ ਕੀਤੀ ਹੈ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਜਿਵੇਂ ਹੀ ਇਸ ਦੇ ਵੀ ਸਾਡੇ ਕੋਲ ਹੋਰ ਇਨਪੁੱਟ ਆਣਗੇ ਇਹਨਾਂ ਦੇ ਕਿਸੇ ਹੋਰ ਕ੍ਰਾਈਮ ਇਨਵੋਲਮੈਂਟ ਦੀ ਜਾਂ ਸ਼ਹਿਰ ਦੇ ਵਿੱਚ ਕਿਧਰੇ ਇਹ ਰੁਕੇ ਹੋਣ ਜਾਂ ਸ਼ਹਿਰ ਤੋਂ ਬਾਹਰ ਜਾਂਦੇ ਹੋਏ ਇਹਨਾਂ ਦੇ ਸੰਬੰਧੀ ਕਿਸੇ ਵੀ ਹੋਰ ਦੋਸ਼ੀ ਵੱਲੋਂ ਕਿਸੇ ਵੀ ਹੋਰ ਬੰਦੇ ਵੱਲੋਂ ਇਹਨਾਂ ਨੂੰ ਥੈਰ ਪ੍ਰੋਵਾਈਡ ਕੀਤੀ ਗਈ ਹੋਵੇ ਅਸੀਂ ਉਹਨਾਂ ਨੂੰ ਵੀ ਆਪਣੀ ਤਫ਼ਤੀਸ਼ ਦੇ ਵਿੱਚ ਜ਼ਰੂਰ ਜੋਇਨ ਕਰਾਂਗੇ ਜਿਹੜਾ ਜਿਹੜੇ ਵਿੱਚ ਜੱਜਰ ਤੇ ਰਿਪੋਰਟ ਹੋਈ ਹੈ 850 ਗ੍ਰਾਮ ਦਾ ਜਿਹੜਾ ਉਹ ਬਿੱਲ ਉਹਨਾਂ ਦੱਸ ਸਕਿਆ ਕਿ 850 ਗ੍ਰਾਮ ਹੀ ਸੀ ਜਿਹੜਾ ਸੋਨਾ ਰਿਹਾ ਉਹ ਵੀ ਸਾਡੀ ਤਫ਼ਤੀਸ਼ ਦਾ ਜੇ ਹਿਸਾ ਹੈ ਉਹਨਾਂ ਨੇ ਸਾਨੂੰ ਐਫ ਆਈ ਆਰ ਦੀ ਕਾਪੀ ਆਪਾਂ ਤੁਹਾਡਾ ਸ਼ੇਅਰ ਕਰ ਲੈਂਦੇ ਹਾਂ ਉਹਨਾਂ ਨੇ ਸਾਨੂੰ ਇਸ ਦੇ ਵਿੱਚ ਜਿੰਨਾ ਸਮਾਨ ਉਹਨਾਂ ਦਾ ਗਿਆ ਸੀ ਉਹਨਾਂ ਨੇ ਸਮਾਨ ਦੀ ਗਿਣਤੀ ਦੱਸਣੀ ਕਿ ਇਹਨੇ ਸੈੱਟ ਇੰਨੀ ਚੀਜ਼ਾਂ ਫਿਰ ਉਹਦੇ ਨਾਲ ਬੜੀ ਜੋ ਹੋ ਰਹੀ ਸੀ ਜੋ ਉਹਨਾਂ ਦੇ ਕੋਲ ਸੀ ਕਿ ਉਹਦੇ ਸਬੰਧ ਵਿੱਚ ਹਾਂ ਇਹਨਾਂ ਤਿੰਨਾਂ ਦਾ ਜੋ ਸਾਡੇ ਕੋਲ ਹੁਣ ਤੱਕ ਅਸੀਂ ਆਪਣਾ ਪੁਰਾਣਾ ਰਿਕਾਰਡ ਦੇਖਿਆ ਹੈ ਤਿੰਨਾਂ ਤੇ ਪੁਰਾਣੇ ਲੜਾਈ ਝਗੜੇ ਦੇ ਮੁਕਦਮੇ ਦਰਜ ਹਨ ਤੇ ਹੁਣ ਲੜਾਈ ਝਗੜੇ ਦੇ ਮੁਕਦਮੇ 2011 15 17 2021 ਤੱਕ ਦੇ ਦਰਜ ਹੈ ਸੋ ਹੁਣ ਪਿਛਲੇ ਰੀਸੈਂਟ ਪਾਸਟ ਦੇ ਵਿੱਚ ਉਹ ਕਿਸੇ ਤਰ੍ਹਾਂ ਦੀ ਅਪਰਾਧਿਕ ਗਤੀਵਿਧੀਆਂ ਵਿੱਚ ਸੀ ਜਾਂ ਨਹੀਂ ਉਹ ਉਹਨਾਂ ਦੀ ਪੁਛਗਿੱਛ ਤੋਂ ਬਾਅਦ ਮੈਨੂੰ ਉਮੀਦ ਹੈ ਕਿ ਹੋਰ ਖੁਲਾਸਾ ਹੋਵੇ ਜਿਵੇਂ ਤੁਸੀਂ ਠੀਕ ਪੁੱਛਿਆ ਕਿ ਇਹਨਾਂ ਨੇ ਵੈਪਨ ਜਿਹੜਾ ਸੀਗਾ ਉਹ ਵੈਪਨ ਦੀ ਰਿਕਵਰੀ ਤੇ ਵੈਪਨ ਕਿੱਥੋਂ ਲਿਆ ਸੀ ਉਹਨਾਂ ਸਭ ਤੇ ਸਾਡੀ ਤਫਤੀਸ਼ ਅਜੇ ਚੱਲ ਰਹੀ ਹੈ ਜਿਹੜੇ ਬੈਕਟਪੋਰਟ ਮੰਦੀ ਇਨਵੋਲਵ ਸੀ ਉਹ ਆਪਣੀ ਤਫਤੀਸ਼ ਚੱਲ ਰਹੀ ਹੈ